ਆਪਣੀਆਂ ਵਧਾਈਆਂ ਜੀ, ਤਰੱਕੀਆਂ ਬਖਸ਼ੇ ਮਹਾਰਾਜ। ਇਹਨਾਂ 2 ਲੱਖ 15 ਜਾਂ 20 ਹਜ਼ਾਰ ਡਿਮਾਂਡ ਕਰਦੇ ਨੇ ਟਰੈਕਟਰ ਦੀ। ਬਾਕੀ ਬਾਈ ਰੇਟ ਮੌਕੇ ਤੇ ਹੀ ਹੁੰਦਾ, ਜਿੰਨਾ ਵੀ 15 20 ਹਜ਼ਾਰ ਘਟਣਾ ਵਧਣਾ ਉਹ ਮੌਕੇ ਦੀ ਗੱਲ ਹੈ। ਠੀਕ ਹੈ, ਟਾਇਰ ਜਾਣੀ ਕਿ ਨਵੇਂ ਨੇ ਟਰੈਕਟਰ ਦੇ। 50 50 ਡੀ ਖੜਾ ਜੀ। ਉਹਦੇ ਬਾਅਦ ਸਵਰਾਜ ਵਾਲਿਆਂ ਨੇ ਬਾਈ ਪਾਤੀ ਤੱਕ ਫੇਰ ਅੱਜ ਨਵਾਂ ਟਰੈਕਟਰ 855 ਕਰਤਾ ਸੇਲ। ਸੱਬੇ ਬਾਈ ਨੇ ਕਰੀ ਡਿਲੀਵਰੀ ਅੱਜ। ਬਾਈ ਸਾਰਿਆਂ ਨੂੰ ਮੁਬਾਰਕਾਂ ਟਰੈਕਟਰ ਦੀਆਂ ਜੀ, ਮੁਬਾਰਕਾਂ ਵੀਰੇ ਟਰੈਕਟਰ ਦੀਆਂ। ਕਿਹੜਾ ਪਿੰਡ ਆ ਵੀ ਇਹਨਾਂ ਦਾ ਜੀ?
ਪਨਿਆਲੀ ਮੰਡੀ।
ਪਨਿਆਲੀ ਜੀ, ਠੀਕ ਆ। ਸੱਬੇ ਬਾਈ ਦਾ ਏਰੀਆ ਉਹ।
ਹਾਂਜੀ ਹਾਂਜੀ।
ਹੋਰ ਸੱਬੇ ਵੀਰੇ ਠੀਕ ਆ?
ਬਹੁਤ ਵਧੀਆ ਭਰਾ, ਵਧੀਆ।
ਠੀਕ ਆ। ਸੱਬਾ ਬਾਈ ਦੂਏ ਤੀਜੇ ਦਿਨ ਖੜਾਕਾ ਕਰ ਦਿੰਦਾ ਟਰੈਕਟਰ ਦਾ।
ਹਾਂ, ਐਤਕੀ ਵਧੀਆ ਰੱਬ ਨੇ ਸੁਣੀ।
ਠੀਕ ਆ, ਠੀਕ ਆ ਸੱਬੇ ਵੀਰੇ। ਕਿਹੜਾ 3 ਸਪੀਡ ਦਿੱਤਾ ਬਾਈ?
ਅੱਜ 3 ਸਪੀਡ ਦਿੱਤਾ ਜੀ, 16 ਦੇ ਟਾਇਰ।
ਠੀਕ ਆ ਵੀਰੇ, ਠੀਕ ਆ। ਤੇ ਉਦਣ ਆਪਣੇ ਵਾਲੇ ਵੀਰ ਥੋੜ੍ਹੇ ਜਿਹੇ ਡਰ ਗਏ ਤੇ। ਠੀਕ ਆ, ਠੀਕ ਆ ਬਾਈ। ਉਦਣ ਬਾਈ ਇਹਨਾਂ ਦੀ ਵੀਡੀਓ ਇੱਕ ਪਾਈ ਸੀ, ਉਹ ਬਾਈ ਨੇ ਥੋੜ੍ਹਾ ਜਿਹਾ ਕੁਛ ਕਹਿ ਤਾ ਸੀ ਸਵਰਾਜ ਬਾਰੇ, ਵੀਡੀਓ ਚੱਲ ਗਈ ਬਹੁਤ। ਉਹ ਬਾਈ ਕਹਿੰਦਾ ਬਾਈ ਹੁਣ ਨਾ ਬਣਾਈ ਕਹਿੰਦਾ। ਚੱਲ ਹੋਰ ਸੱਬੇ ਵੀਰੇ ਠੀਕ ਆ?
ਵਾਹ, ਵਧੀਆ ਭਰਾ, ਵਧੀਆ।
ਠੀਕ ਆ ਵੀਰੇ। ਤੇ ਬਾਈ ਆਹ ਟਰੈਕਟਰ ਲਿਆ ਵੀਰ ਨੇ 16 ਦੇ ਟਾਇਰਾਂ ਵਿੱਚ 3 ਸਪੀਡ। ਤੇ ਗੱਲ ਹੋਈ ਸੀ ਬਾਈ ਇੱਦਾਂ, ਦੱਸ ਦਈਏ ਵੀਡੀਓ ਵਾਲੀ ਆਪਾਂ, ਇੱਕ ਦੇ ਪਿੱਛੇ ਜੇ 5-6 ਮਹੀਨੇ ਪਹਿਲਾਂ ਸ਼ਾਰਟ ਪਾਏ ਸੀ ਟਰੈਕਟਰ ਦਾ 855। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਤੁਸੀਂ ਸਵਰਾਜ ਇਹ ਕਾਹਤੇ ਲਿਆ? ਬਾਈ ਨੇ ਵੀਡੀਓ 'ਚ ਸਹਿਜ ਸੁਭਾਅ ਕਹਿ ਤਾ ਯਾਰ, ਕਹਿੰਦਾ ਬਾਈ ਹੋਰ ਮੈਨੂੰ ਕੋਈ ਟਰੈਕਟਰ ਹੀ ਨਹੀਂ ਚੰਗਾ ਲੱਗਦਾ। ਉਹ ਵੀਡੀਓ ਇੰਸਟਾਗ੍ਰਾਮ 'ਤੇ ਪੈ ਗਈ ਬਾਈ, ਉਹਦੀਆਂ ਬਹੁਤ ਨੇ ਚੱਕ ਕੇ ਆਵਾਜ਼ਾਂ ਲਾ ਲਈਆਂ। ਰਾਤੇ ਰਾਤ ਵੀਡੀਓ ਉਹ 1 ਮਿਲੀਅਨ ਕ੍ਰੋਸ ਕਰ ਗਈ ਸੀ। ਕਈ ਸਾਰੇ ਵੀਰਾਂ ਦੇ ਬਾਈ ਨੂੰ ਨੈਗੇਟਿਵ ਥੱਲੇ ਕਮੈਂਟ ਆਏ, ਕਿਸੇ ਨੇ ਗਾਲਾਂ ਕੱਢਤੀਆਂ, ਕਿਸੇ ਨੇ ਕੁਛ ਕਰਤਾ। ਬਾਈ ਦਾ ਸਾਜਰੇ ਫੋਨ ਆਇਆ, ਬਾਈ ਕਹਿੰਦਾ ਯਾਰ ਵੀ ਇੰਨੀਆਂ ਗਾਲਾਂ ਤਾਂ ਸਾਰੀ ਉਮਰ 'ਚ ਨਹੀਂ ਖਾਧੀਆਂ, ਕਹਿੰਦਾ ਜਿੰਨੀਆਂ ਤੈਂ ਬਾਈ ਇੱਕ ਵੀਡੀਓ 'ਚ ਕਢਾਤੀਆਂ ਮੈਨੂੰ। ਉਹ ਗੱਲ ਫਿਰ ਉਦਣ ਬਾਈ ਆਇਆ ਤਾਂ ਬਾਈ ਕਹਿੰਦਾ ਹੁਣ ਨਾ ਮੇਰੀ ਵੀਡੀਓ ਬਣਾਈ ਬਾਈ। ਤੇ ਚਲੋ ਬਾਈ ਕਿਆ ਪਤਾ ਹੁੰਦਾ ਵੀ ਕਈ ਵਾਰ ਕੋਈ ਮੂੰਹ 'ਤੇ ਇੱਦਾਂ ਦੀ ਗੱਲ ਨਿਕਲ ਜਾਂਦੀ ਆ। ਮੈਂ ਬਾਈ ਤਾਂ ਹੀ ਹਰੇਕ ਨੂੰ ਕਹਿੰਦਾ ਵੀ ਕੋਈ ਵੀ ਟਰੈਕਟਰ ਆ, ਕਿਸੇ ਨੂੰ ਬਾਈ ਮਾੜਾ ਚੰਗਾ ਨਾ ਕਹੋ, ਕਿਸੇ ਕੋਲ ਦੂਆ ਟਰੈਕਟਰ ਅਗਲਾ ਮਾੜਾ ਚੰਗਾ ਬੋਲਦਾ ਹੀ ਬੋਲਦਾ। ਠੀਕ ਹੈ ਜੀ। ਬਾਕੀ ਟਰੈਕਟਰ ਬਾਈ 855 ਤੁਹਾਨੂੰ ਪਤਾ ਸਾਡੇ ਰੋਪੜ ਦੇ ਵਿੱਚ ਸਾਰਿਆਂ ਨਾਲੋਂ ਵੱਧ ਸੇਲ ਹੈ। ਰੋਪੜ 'ਚ ਆ ਬਾਈ, ਸਾਰੇ ਪੰਜਾਬ 'ਚ ਪੂਰੇ ਯਾਨੀ ਕਿ ਟੌਪ 'ਤੇ ਹੀ ਚੱਲਦਾ ਟਰੈਕਟਰ। ਠੀਕ ਹੈ ਜੀ। ਟਰੈਕਟਰ ਵੀ ਵਧੀਆ ਬਾਈ, ਸਾਰੇ ਪੱਖ ਨੂੰ, ਖੇਤੀ ਦੇ ਪੱਖ ਨੂੰ, ਟਰਾਲੀ ਦੇ ਪੱਖ ਨੂੰ, ਹਰੇਕ ਪੱਖ ਨੂੰ ਕਾਮਯਾਬ ਆ ਟਰੈਕਟਰ। ਇਹਦੇ ਵਿੱਚ ਸੈਂਟਰ ਗੇਅਰ ਵਾਲਾ ਮਾਡਲ ਵੀ ਆਉਂਦਾ, ਇਹ ਸਾਈਡ ਗੇਅਰ ਵਾਲਾ ਜੀ। 3 ਸਪੀਡ ਦੇ ਵਿੱਚ, ਲੋ ਹਾਈ ਮੀਡੀਅਮ ਦੇ ਵਿੱਚ। ਠੀਕ ਹੈ ਜੀ। 16 ਦੇ ਟਾਇਰ। ਸਾਡਾ ਗਜਿੰਦਰ ਵੀਰ ਅੱਜ ਨਿਊ ਲੁੱਕ 'ਚ ਆਇਆ, ਅੱਜ ਫਾਰਮਲ ਵਰਦੀ 'ਚ ਫਿਰਦਾ। ਗਜਿੰਦਰ ਵੀਰੇ ਕਿਆ ਹਾਲ ਹੈ? ਠੀਕ ਹੈ ਜੀ।
ਤੁਸੀਂ ਦੱਸੋ।
ਬਾਈ ਦਿਨ ਬ ਦਿਨ ਸੋਹਣਾ ਹੀ ਹੁੰਦਾ ਜਾਂਦਾ ਬਾਈ ਮੇਰਾ।
ਉਹ ਕਾਹਨੂੰ ਜੱਗੂ ਵੀਰ ਯਾਰ ਪੰਪ ਦੀ ਜਾਂਦੇ।
ਹੈਂ ਨਹੀਂ ਵੀਰੇ, ਮਖੌਲ ਦੀ ਗੱਲ ਨਹੀਂ। ਹੋਰ
ਮੌਸਮ ਦਿਖਾ ਕਿੰਨਾ ਵਧੀਆ, ਆਪਾਂ ਸੇਲ ਕਰਤਾ 855।
ਯਾਰ ਮੈਂ ਆਇਆ ਸੀ ਮਾਲਕ ਬੰਦੇ ਯਾਰ, ਟਰੈਕਟਰ ਟਰੂਟਰ ਦਿੰਦੇ ਬਾਹਰ ਆਇਆ ਕਰੋ ਕਿ ਟਰੈਕਟਰ ਜ਼ਿਆਦਾ ਵਿਕਦੇ ਕਿ ਅੱਕ ਜਾਂਦੇ ਇੰਨੇ ਦੇ ਦੇ?
ਨਹੀਂ ਯਾਰ, ਹੈਗੇ ਨੇ ਸਾਡੇ ਵੀਰ ਮੂਹਰੇ ਬੈਠੇ ਨੇ ਬੜੇ।
ਹਾਂ, ਮੈਨੂੰ ਲੱਗਦਾ ਵੀ ਅੱਕ ਜਾਂਦੇ ਤੁਸੀਂ ਯਾਰ। ਹੈਂ ਲੱਗਦਾ।
ਨਹੀਂ ਨਹੀਂ, ਅੱਕਦੇ ਨਹੀਂ ਹੈਗੇ।
ਠੀਕ ਆ। ਉਹ ਮਿਸਤਰੀਆਂ ਨੂੰ ਬਾਈ ਦੇਤੀ ਵਧਾਈ, ਮਿਸਤਰੀਆਂ ਨੂੰ ਖੁਸ਼ ਕਰ ਦਿਓ ਬਾਈ।
ਮਿਸਤਰੀ ਦੀ ਸਮੈਲ ਦੇਖੋ,
ਕਿਉਂਕਿ ਯਾਰ ਇਹਨਾਂ ਕਰਕੇ ਸਾਡਾ ਟਰੈਕਟਰ ਵਿਕਦਾ ਜੱਗੂ।
ਮਿਸਤਰੀਆਂ ਕਰਕੇ।
ਮਿਸਤਰੀਆਂ ਕਰਕੇ ਲਾ ਲਾ, ਸੇਲਜ਼ਮੈਨਾਂ ਕਰਕੇ ਲਾ ਲਾ, ਅਸੀਂ ਫੋਕੀ ਚੌਧਰ ਘੁੱਟੀ ਜਾਈਏ ਬਾਅਦ ਚ ਆ ਕੇ ਯਾਰ ਸਵਾਦ ਜਿਹਾ।
ਠੀਕ ਆ ਬਾਈ, ਮਿਹਨਤ ਇਹਨਾਂ ਦੀ ਉਹ ਵੱਧ ਹੈ, ਕਿਉਂਕਿ ਫੀਲਡ ਵਿੱਚ ਲੋਕਾਂ ਨਾਲ ਵਿਚਰਨਾ ਇਹਨਾਂ ਦਾ ਹੀ ਹੁੰਦਾ ਜ਼ਿਆਦਾਤਰ, ਹਨਾ।
ਹਾਂ, ਇਹੀ ਫੀਲਡ ਕਰਦੇ ਨੇ। ਹਾਂ, ਹੁਣ ਸਾਨੂੰ ਤਾਂ ਲੋਕ ਬਾਅਦ ਚੋਂ ਜਾਣਦੇ ਨੇ, ਪਹਿਲਾਂ ਤਾਂ ਇਹ
ਠੀਕ ਆ। ਉਹ ਬਾਈ ਮੰਨਦਾ ਨਹੀਂ 200 ਨਾਲ, ਬਾਈ 200 ਨਾਲ ਮੰਨਦਾ ਨਹੀਂ। ਉਹ ਬੰਦੇ ਵੱਧ ਹੈ ਬਾਈ।
ਬੰਦੇ ਵੀ ਜ਼ਿਆਦਾ ਨੇ ਯਾਰ, ਇਹ ਕੀ ਗੱਲ ਤੂੰ ਪੰਜ ਛੇ ਜਣੇ ਨੇ।
ਹੈਂ ਬਾਈ, ਪੰਜ ਛੇ ਬੰਦੇ ਆ, ਸਾਰਿਆਂ ਨੂੰ ਜੇ 100 100 ਆਇਆ ਨਾ ਫਾਇਦਾ ਕੋਈ ਨਹੀਂ। ਠੀਕ ਨਹੀਂ ਬਾਈ?
ਹਾਂ, ਸਹੀ ਗੱਲ ਆ।
ਹੋਰ ਕਹਿੰਦੇ ਵੀਰੇ, ਵਧੀਆ ਟਰੈਕਟਰ ਪੈ ਗਿਆ ਇਸ ਮਹੀਨੇ।
ਵਧੀਆ ਵਧੀਆ, ਤੂੰ ਦੱਸ।
ਠੀਕ ਆ ਬਾਈ। ਸੁਪਰ ਸੀਡਰ ਵੀ ਆ ਗਿਆ ਆਪਣਾ
ਹਾਂ, ਸੁਪਰ ਸੀਡਰ ਆ ਗਿਆ।
ਬਾਈ। ਬਾਈ ਨਾਲ ਦਾ ਸੁਪਰ ਸੀਡਰ ਸਾਰਥੀ,
ਰਾਜ
ਸਾਰਥੀ ਕਿ ਇਕੱਲਾ ਸਾਰਥੀ ਆ?
ਚਾਰ।
ਅੱਛਾ ਬਾਈ, ਤੂੰ ਨਹੀਂ ਗਿਆ ਘੁੰਮਣ ਬਾਹਰ ਟ੍ਰਿਪ ਲਾਉਣ?
ਨਹੀਂ, ਚਾਚਾ ਜਾਇਆ ਸਾਡਾ ਬਹੁਤ
ਅੱਛਾ, ਕਿੱਥੇ ਜਾ ਕੇ ਆਇਆ? ਆਸਟਰੀਆ?
ਆਸਟਰੀਆ।
ਆਸਟਰੀਆ, ਠੀਕ ਆ ਬਾਈ। ਆਹੀ ਯਾਰ ਬੜੀਆਂ ਕੰਪਨੀਆਂ ਟੂਰ ਵੀ ਵਧੀਆ ਦੇਸ਼ਾਂ ਦੇ ਨਾ ਬਾਈ। ਪਾਲ ਬਾਈ ਮੂੰਹ ਮਿੱਠਾ ਕਰਾਉਣ ਖਾ।
ਪਰ ਤੂੰ ਮੂੰਹ ਮਿੱਠਾ ਕਰ।
ਲੈ ਵੀਰੇ, ਮੂੰਹ ਮਿੱਠਾ ਕਰ।
ਪਾਲ ਬਾਈ, ਤੈਂ ਕਰ ਲਿਆ ਕਿ ਨਹੀਂ?
ਨਹੀਂ ਕਰਨਾ ਹਲੇ।
ਪਹਿਲਾਂ ਤੂੰ ਕਰਿਆ ਕਰ।
ਨਹੀਂ, ਪਾਲ ਬਾਈ ਕਹਿੰਦਾ ਮੈਂ ਬਾਅਦ ਚੋਂ ਖਾਣਾ।
ਠੀਕ ਆ, ਠੀਕ ਆ।
ਇਹ ਬੰਦਾ ਹੁਣ ਇਹਦੀ ਇੰਟਰਵਿਊ ਕਰਿਆ ਕਰ।
ਉਹ ਬਾਈ ਦੀ ਠੀਕ ਆ।
ਹਾਂ ਜੀ,
ਇਹ ਬਾਈ ਨੂੰ ਤਾਂ ਬਾਈ ਦੁਨੀਆ ਜਾਣਦੀ ਆ।
ਇਹ ਹੁਣ ਆਪਣੇ ਕੋਲ ਆ ਗਿਆ ਵੀਰਾ, ਆਪਣੇ ਨਾਲ ਪਿਆਰ ਪੈ ਗਿਆ ਇਹਦਾ।
ਠੀਕ ਆ। ਤੁਹਾਡੇ ਕੋਲ ਕੱਦਾ ਆਇਆ ਭਰਾਵਾ, ਇੰਨੇ ਤੁਹਾਨੂੰ ਅਰਜਨ ਕਟਾਤੇ ਵਿੱਚ ਨੇ।
ਹਾਂ
ਤੇਰੀ ਇੰਟਰਵਿਊ 'ਚ ਅੱਜ ਪਹਿਲੀ ਵਾਰੀ ਆਇਆ
ਹਾਂ,
ਨਹੀਂ ਬਾਈ ਆਇਆ।
ਸਵਰਾਜ ਦੇ ਤੌਰ ਤੇ, ਫੇਰ ਵੀ ਤੂੰ ਮਹਿੰਦਰਾ ਨੂੰ ਚੱਕੀ ਫਿਰੀ ਜਾਂਦਾ।
ਹਾਂ ਨਹੀਂ ਨਹੀਂ ਬਾਈ।
ਉਹ ਤਾਂ ਹੁਣ ਅਸੀਂ ਨਾਪ ਤੋਲ ਕਰਤੇ।
ਠੀਕ ਆ ਬਾਈ। ਬਾਈ ਨੇ ਬਹੁਤ ਸਾਲ ਮਹਿੰਦਰਾ ਏਜੰਸੀ ਦੇ ਵਿੱਚ ਕੰਮ ਕਰਿਆ।
ਚੱਲ
ਹੁਣ ਬਾਈ ਦਾ ਚਲੋ ਮੂਡ ਬਣ ਗਿਆ, ਸਵਰਾਜ ਚ ਆ ਗਿਆ। ਤੇ
ਕਿੰਨਾ ਟਾਈਮ ਲਾਤਾ ਮਹਿੰਦਰਾ ਚ?
15 ਸਾਲ।
15 ਸਾਲ।
ਇੱਕੋ ਕੰਪਨੀ ਨੂੰ ਟਿਕ ਰਹਿਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ।
ਠੀਕ ਆ। ਨਾ ਟਰੈਕਟਰ ਬਾਈ ਮਹਿੰਦਰਾ ਵੀ ਆਪਣੀ ਜਗ੍ਹਾ ਪੂਰਾ ਵਧੀਆ, ਇਹੀ ਗੱਲ ਨਹੀਂ ਹੈ ਤਾਂ ਇਹ ਵੀ ਮਹਿੰਦਰਾ ਦੀ ਉਹ ਹੈ, ਇੱਕ ਗੱਲ ਹੈ।
ਨਹੀਂ, ਟਰੈਕਟਰ ਜੱਗੂ ਵੀਰ।
ਆਪਾਂ ਸੇਲ ਦੇਖਣੀ ਹੈ ਰੋਪੜ 'ਚ, ਸੇਲ ਤਾਂ ਕਿਹਦੀ ਹੈ?
ਹਾਂ, ਆਪਣੇ ਰੀ ਸੇਲ ਵੱਧ ਇਸ ਟਾਈਮ।
ਸਟਾਕ ਨਹੀਂ ਨਾ ਟੁੱਟਿਆ।
ਹਾਂ, ਰੋਪੜ 'ਚ ਵੱਧ ਇਸ ਟਾਈਮ ਸੇਲ ਸਵਰਾਜ ਹੀ ਹੈ
ਨਹੀਂ, ਇਹੋ ਜਿਹੀ ਗੱਲ ਨਹੀਂ, ਬਲਾਚੌਰ ਜਾਂ ਹੋਰ ਵੀ ਏਰੀਏ ਹੈਗੇ ਨੇ ਜਿਹਦੇ ਵਿੱਚ ਸਵਰਾਜ ਚੱਲਦਾ ਆ।
ਬਲਾ ਚੌਰ ਨੰਗਲ ਤੱਕ
ਬਲਾਚੌਰ ਚੱਲਿਆ
ਬਾਈ। ਬਲਾਚੌਰ ਔਰ ਇੱਕ ਨੂਰਪੁਰ।
ਗੜ ਬਣਾਤਾ, ਪਹਿਲਾਂ ਮਹਿੰਦਰਾ ਦਾ ਗੜ ਤਾ, ਹੁਣ ਗੜ ਪੂਰਾ ਸਵਰਾਜ ਦਾ ਬਲਾਚੌਰ।
ਅੱਛਾ ਠੀਕ ਆ, ਠੀਕ ਆ ਬਾਈ। ਹਾਂ ਬਾਈ, ਚੀਜ਼ ਵੀ ਵਧੀਆ ਟਰੈਕਟਰਾਂ ਦੀ, ਕੱਲ੍ਹ ਨੂੰ ਵੀ ਰੀਸੇਲ ਵਧੀਆ, ਸਾਰੇ ਪੱਖ ਨੂੰ ਠੀਕ ਆ ਟਰੈਕਟਰ।
24 ਕੈਰਟ ਦਾ 24 ਕੈਰਟ ਦਾ ਬਈ।
ਆਹ 744 ਬਾਈ ਦੇਖੋ,
ਬਸ ਹੈਗੀਆਂ ਆਪਣੇ ਕੋਲ ਦੋ।
ਸੇਲ ਕਿੰਨੇ ਇਹਦੇ ਚੋਂ?
ਰੰਗ ਵੀ ਲਾਲ ਕੱਢਤਾ ਸਾਰਾ ਬਾਈ। ਕਹਿੰਦੇ ਯਾਰ ਉਹ ਵੀ ਕਹਿੰਦੇ ਲਾਲ ਰੰਗ 'ਚ ਮੈਂ ਦੇਖਿਆ ਟਰੈਕਟਰ ਯਾਰ, ਆਹ 735 ਹਨਾ।
ਹਾਂ, ਆਉਂਦਾ। ਫਿਰ ਐਂ ਲੰਘ ਜਾਂਦੇ।
ਅੱਛਾ, ਆਹ ਤਾਂ ਬਾਈ ਦੂਆ ਪੁਰਾਣੇ ਮਾਡਲ ਵਾਲਾ ਹੀ ਸਵਰਾਜ ਆ, ਉਹੀ ਚੀਜ਼ ਆ, ਉਹੀ ਇੰਜਣ ਹੈ ਬਾਈ, ਸ਼ਗਨ ਵਾਲਾ।
ਰੰਗ ਸ਼ਗਨ ਵਾਲਾ ਹੀ ਕਰਿਆ ਵਾ।
ਹਾਂ ਸਹੀ ਗੱਲ ਆ ਜੀ। ਲੋ ਜੀ ਬਾਈ, ਚੱਲਿਆ ਜੀ ਟਰੈਕਟਰ, ਆਪੀਆਂ ਵਧਾਈਆਂ ਜੀ, ਤਰੱਕੀਆਂ ਬਖਸ਼ੇ ਮਹਾਰਾਜ, ਦਿਨ ਦੁੱਗਣੀ ਰਾਤ ਚੌਗਣੀ। XT ਖੜਾ ਇੱਧਰ, ਐਡੀਸ਼ਨ
ਆ ਜਾ, ਤੈਨੂੰ ਜਾਣਕਾਰੀ ਜ਼ਿਆਦਾ ਮਤਲਬ ਕਿ ਟਰੈਕਟਰਾਂ ਦੀ ਸਾਡੇ ਕੰਪਨੀ ਤੋਂ ਸਾਰਾ ਇਹ ਨੇ ਇਹ।
ਇੱਧਰ ਐਡੀਸ਼ਨ ਖੜਾ ਹੈ, ਐਡੀਸ਼ਨ ਬਾਈ। ਨਹੀਂ
ਮਿਲੋ ਜੀ, ਇਹ ਸਾਡੇ ਮਲਕੀਤ ਸਿੰਘ ਨੇ ਡੈਮੋਸਟ੍ਰੇਟਰ
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਕਿਹੜਾ ਪਿੰਡ ਆ ਬਾਈ ਇਹਨਾਂ ਦਾ ਜੀ?
ਮੇਰਾ ਜੀ, ਮੇਰਾ ਸਮਰਾਲਾ ਤੋਂ।
ਹਾਂਜੀ, ਸਮਰਾਲਾ, ਠੀਕ ਹੈ ਜੀ।
ਆਪਣੇ ਏਰੀਏ ਦੇ ਨੇ ਯਾਰ ਸਾਰੇ ਹੀ, ਉਧਰੋਂ ਹੀ ਲੈ ਕੇ ਆਈਦੇ ਨੇ, ਪਿਆਰ ਵੱਧਦਾ ਸਾਡਾ।
ਅੱਛਾ ਠੀਕ ਆ। ਤੁਹਾਡਾ ਮਤਲਬ ਕਿ ਸਾਰਾ ਏਰੀਆ ਰੋਪੜ ਆਉਂਦਾ ਹਨਾ?
ਹਾਂ, ਸਾਡਾ ਸਾਰਾ ਰੋਪੜ ਆਉਂਦਾ।
ਠੀਕ ਆ, ਠੀਕ ਆ, ਵਧੀਆ ਗੱਲ ਆ ਵੀਰੇ।
ਇਹ ਪੰਜਾਬ ਦੀ ਟੌਪ ਦੀ ਡੀਲਰਸ਼ਿਪ ਹੈ ਜੀ, ਇੱਥੇ ਸਾਰਿਆਂ ਦਾ ਵਿਜ਼ਿਟ ਰਹਿੰਦਾ।
ਨਾ ਨਾ, ਠੀਕ ਆ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਹਾਂ, ਸਾਰੇ ਆਉਂਦੇ ਜਾਂਦੇ ਰਹਿੰਦੇ।
ਠੀਕ ਆ ਜੀ,
ਇੱਥੇ ਡੇਲੀ ਦਾ ਇੱਕ ਟਰੈਕਟਰ ਜਾਂਦਾ।
ਹਾਂ,
ਬਿਲਕੁਲ ਜੀ, ਬਿਲਕੁਲ ਬਾਈ, ਮਿਹਨਤ ਵੀ ਕਰਦੇ ਨੇ ਸਾਰੇ ਬਾਈ, ਇਹੋ ਜਿਹੀ ਗੱਲ ਨਹੀਂ।
ਸਟਾਫ ਵੀ ਹੈ ਜੀ, ਸਾਰੇ ਮਿਹਨਤੀ ਨੇ ਸਾਰੇ।
ਇਹ ਵੀਰੇ ਨੇ ਦਿੱਤਾ।
ਸਹੀ ਗੱਲ ਹੈ ਜੀ। ਜਿੰਨੇ ਵੀ ਰੋਪੜ ਦੇ ਸੇਲਮੈਨ ਨੇ ਸਾਰੇ ਹੀ ਮਿਹਨਤੀ ਜਾਣੀ ਕਿ ਵੀ ਆਏਂ ਨਹੀਂ ਹੈਗਾ ਵੀ ਆਪਣਾ ਜਿੰਨੀ ਡਿਊਟੀ ਲਾਈ ਉਹਨਾਂ ਵੱਧੇ ਕੰਮ ਕਰਦੇ ਨੇ।
ਗੱਦੇ ਜੀ ਬਾਈ।
ਬਾਕੀ ਬਾਈ ਟਰੈਕਟਰ ਵੀ ਵਧੀਆ ਆ ਰਹੀ, ਸਾਡੇ ਬਹੁਤ ਮਾਰਕੀਟ ਬਣੀ ਹੋਈ ਆ ਬਾਈ ਨੂਰਪੁਰ।
ਜੱਗੂ ਕਹਿੰਦਾ ਤੁਸੀਂ ਬਾਹਰ ਨਹੀਂ ਆਉਂਦੇ ਜਾਂ ਟਰੈਕਟਰ ਵੇਚਦਾ, ਕਹਿੰਦਾ ਤੁਸੀਂ, ਮੈਂ ਕਿਹਾ ਵੀ ਜ਼ਿਆਦਾਤਰ ਸਾਡੇ ਸੇਲਜ਼ਮੈਨ ਦਾ ਰੋਲ ਹੁੰਦਾ ਸੌਦਾ ਕਰਨਾ।
ਨਹੀਂ, ਮੈਂ ਗੱਲ ਦੇਖੀ ਆ ਬਾਈ।
ਤੇ
ਉਹਨਾਂ ਦੀ ਅਟੈਚਮੈਂਟ ਹੁੰਦੀ ਨਾ, ਜਿਹੜਾ ਹੁਣ ਮੈਂ ਤੁਹਾਡੇ ਨਾਲ ਡੀਲ ਕਰ ਰਿਹਾ ਪਹਿਲਾਂ ਤੋਂ, ਨਵਾਂ ਬੰਦਾ ਆਊਗਾ ਇੰਪ੍ਰੈਸ਼ਨ ਨਹੀਂ ਪਾਊਗਾ ਉਹਨਾਂ ਤੇ।
ਹਾਂ ਬਿਲਕੁਲ ਸਹੀ ਗੱਲ ਹੈ ਜੀ।
ਅਗਲਾ ਧਿਆਨ ਵੀ ਨਹੀਂ ਦਿੰਦਾ ਕਿਉਂਕਿ ਡੀਲ ਹੋ ਚੁੱਕੀ, ਸਾਰਾ ਡਨ ਹੋ ਗਿਆ, ਫਿਰ ਅਗਲਾ ਖੁਸ਼ੀ ਦੇ ਮਾਹੌਲ 'ਚ ਫੋਟੋ ਕਰਾਉਣੀ ਹੁੰਦੀ ਹੈ।
ਸਾਰਾ ਕੁਝ ਹੋਇਆ ਬਾਈ, ਨਾਲੇ ਜੀ ਬਾਹਰ ਲੋਕਾਂ ਨਾਲ ਸੇਲਸਮੈਨ ਹੀ ਵਿਚਰਦਾ, ਠੀਕ ਨਹੀਂ?
ਹਾਂਜੀ ਹਾਂ,
ਕੱਲ੍ਹ ਨੂੰ ਉਹਨਾਂ ਨੇ ਇੱਥੇ ਤਾਂ ਚੱਲ ਬਾਅਦ ਚ ਆਉਣਾ, ਪਹਿਲਾਂ ਉਹਨਾਂ ਨੇ ਸੇਲਜ਼ਮੈਨ ਨੂੰ ਫੋਨ ਕਰਨਾ, ਕੋਈ ਵੀ ਗੱਲਬਾਤ ਹੁੰਦੀ ਆ।
ਹਾਂ ਬਿਲਕੁਲ ਜੀ, ਠੀਕ ਆ,
ਤੇ ਹਾਂ,
ਏਰੀਆ ਉਹੀ ਕਵਰ ਕਰਦੇ ਨਾ, ਜਿਹੜਾ ਏਰੀਆ ਜਿਹੜਾ ਬੰਦਾ ਕਵਰ ਕਰ ਰਿਹਾ
ਠੀਕ ਆ।
ਨਹੀਂ ਆਪਣੇ ਸੇਲਜ਼ਮੈਨ ਤਕਰੀਬਨ ਵਧੀਆ ਨੇ ਸਾਰੇ, ਸਾਰੇ ਫੀਲਡ ਵਧੀਆ ਕਰਦੇ।
ਫਿਰ ਉਹਦੀ ਗੁੱਡਵਿਲ ਪੈ।
ਆਪਣੇ ਕੋਲ ਵੀਰੇ ਦੂਆ ਮਾਡਲ ਨਹੀਂ ਆਇਆ ਯਾਰ, ਮੈਂ ਅੱਗੇ ਵੀ ਵੀਡੀਓ ਪਾਈ ਬਾਈ, ਪੁੱਛੀ ਜਾਂਦੇ ਵੀ ਤੁਹਾਡੇ ਯਾਰ ਦੂਆ ਸ਼ਟਲ ਵਾਲਾ ਆਊਗਾ।
ਸ਼ਟਲ ਗੇਅਰ ਆਊਗਾ ਉਹ
ਅੱਛਾ ਠੀਕ ਆ,
ਇੱਧਰ ਐਕਚੁਅਲੀ ਨਾ ਕਮਰਸ਼ੀਅਲ ਬੈਲਟ ਹੈ, ਇੱਧਰ ਕਮਰਸ਼ੀਅਲ ਬੈਲਟ 'ਚ ਸ਼ਟਲ ਘੱਟ ਲੱਗਦਾ ਇੱਥੇ।
ਅੱਛਾ ਜੀ, ਠੀਕ ਹੈ ਜੀ।
ਹਾਂ, ਜਿੱਦਾਂ ਔਨ ਡਿਮਾਂਡ ਅਸੀਂ ਮੰਗਾ ਵੀ ਸਕਦੇ, ਜੇ ਕੋਈ ਪਾਰਟੀ ਕਹਿੰਦੀ ਹੈ ਤਾਂ ਫਿਰ
ਜੇ ਕੋਈ ਕਹਿੰਦਾ
ਔਨ the spot ਨਾਲ ਦੀ ਨਾਲ ਆ
ਮੰਗਾਵਾਂਗੇ,
ਠੀਕ ਹੈ ਜੀ,
ਜਾਊਗਾ।
ਫਿਰ ਆ ਜਾਊਗਾ। ਇੱਦਾਂ ਵੀ ਸਾਨੂੰ ਪਤਾ ਵੀ ਸਾਡੇ ਲੱਗਣਾ ਨਹੀਂ ਸੀ ਕਮਰਸ਼ੀਅਲ ਬੈਲਟ, ਇੱਥੇ ਸੈਂਟਰ ਕੇ
ਠੀਕ ਆ ਭਾਜੀ,
ਜਿੱਦਾਂ ਕੋਈ ਆ ਜਾਂਦਾ ਕਸਟਮਰ ਵੀ ਸਾਨੂੰ ਸ਼ਟਲ ਗੇਅਰ ਹੀ ਚਾਹੀਦਾ,
ਫ੍ਰੀ ਸਪੀਡ ਜ਼ਿਆਦਾ ਵਿਕਦਾ,
ਸ਼ਟਲ ਲੈਣਾ, ਠੀਕ ਆ।
ਉਹ ਨਾਲ ਦੀ ਨਾਲ ਫਿਰ ਬੁੱਕ ਕਰਵਾ ਕੇ।
ਫਿਰ ਇੱਦਾਂ ਦਾ ਸਟਾਕ ਨਹੀਂ ਨਾ ਰੱਖਣਾ ਚਾਹੁੰਦੇ ਜਿਹੜਾ ਬਲੌਕ ਹੋ ਜਾਵੇ।
ਨਾ ਨਾ ਠੀਕ ਆ ਬਾਈ,
ਆਹ ਹੁਣ ਜਿਹੜਾ ਟਰੈਕਟਰ ਗਿਆ ਅੱਜ ਆਇਆ ਤੇ ਅੱਜ ਚੱਲ ਗਿਆ।
ਅੱਜ ਚਲੇਗਾ, ਠੀਕ ਆ।
ਤਕਰੀਬਨ ਆਪਣੇ ਕੋਲ ਸੇਮ ਮੰਥ ਦੇ ਖੜੇ ਰਹਿੰਦੇ ਨੇ।
Same same.
ਆ ਬਾਈ ਇਹਨਾਂ ਕੋਲ ਦੋ ਪੀਸ ਆਏ ਦੇ ਬਾਈ ਲਿਮਟਿਡ ਐਡੀਸ਼ਨ ਦੇ, ਚਾਰ ਕੇ।
ਨਹੀਂ, 4 ਪੀਸ ਆਏ ਸੀਗੇ, 3 55 ਸੀਗੇ ਤੇ ਇੱਕ 44 ਸੀਗਾ।
ਅੱਛਾ, 144 ਦਾ ਦੋ ਦੇ ਤੇ ਤੁਸੀਂ, ਠੀਕ ਆ।
ਦੋ ਦੇ ਤੇ ਇੱਕ ਇਹ ਖੜਾ, ਇੱਕ ਉਹ।
ਇੱਕ ਪੀਸ ਰਹਿ ਗਿਆ ਬਾਈ, ਜੇ ਕਿਸੇ ਨੇ ਲੈਣਾ, ਕਿਸੇ ਨੂੰ ਆ ਕਲਰ ਵਧੀਆ ਲੱਗਦਾ ਤਾਂ ਇੱਕ ਪੀਸ ਬਾਈ ਇਹਨਾਂ ਕੋਲ ਖੜਾ ਏ ਐਟ ਅ ਟਾਈਮ, ਤਾਂ ਲੈ ਸਕਦਾ ਟਰੈਕਟਰ, ਠੀਕ ਹੈ ਜੀ। ਆਰਮੀ ਕਲਰ ਆ ਬਾਈ ਕਰਿਆ ਹੋਇਆ ਇਹਨੂੰ, ਠੀਕ ਹੈ ਜੀ। ਟਰੈਕਟਰ ਸੋਹਣਾ ਉੱਦਾਂ ਇੰਨਾ ਕਈ ਕਹੀ ਜਾਂਦੇ ਆਏ ਆਏ ਬਾਈ, ਵਧੀਆ ਲੱਗਦਾ ਟਰੈਕਟਰ, ਅਲੱਗ ਚੀਜ਼ ਹੈ ਬਣਾਈ ਹੋਈ ਕੰਪਨੀ ਨੇ, ਠੀਕ ਹੈ ਜੀ। ਇੱਕ ਬਾਈ ਇਹਨਾਂ ਕੋਲ 855 ਖੜਾ, ਇੱਕ ਖੜਾ 744, ਠੀਕ ਹੈ ਜੀ। ਇਹ ਵੀ ਸੇਮ ਮਾਡਲ ਹੈ। ਤੇ ਕੋਈ ਚਾਹਵਾਨ ਵੀਰ ਸੱਜਣ ਹੋਇਆ ਤਾਂ ਦੇਖ ਲਿਓ, ਕਰ ਲਿਓ ਕੰਟੈਕਟ ਤੇ ਹੋ ਜਾਊਗਾ ਸੌਦਾ ਬਾਈ ਟਰੈਕਟਰ ਦਾ।
ਹਾਂ, ਉਹਦੇ ਨਾਲ
ਬਾਕੀ ਵੀ ਇਹਨਾਂ ਕੋਲ ਪੁਰਾਣੇ ਟਰੈਕਟਰ ਖੜੇ ਨੇ ਤਿੰਨ ਚਾਰ, ਇੱਕ ਜੌਂਡੀਅਰ ਇਹਨਾਂ ਕੋਲ ਆਇਆ 5050 ਡੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ। 5050 ਡੀ ਆਇਆ ਵੀ ਇਹਨਾਂ ਦੇ ਕੋਲ ਟਰੈਕਟਰ, 13 ਮਾਡਲ, ਸੋਹਣਾ ਟਰੈਕਟਰ ਹੈ, ਟਾਇਰ ਟੂਰ ਵਧੀਆ ਹੈ, ਪਿਛਲੇ ਅੱਧੇ ਪਏ ਟਾਇਰਾਂ, ਮੁਰਲੇ ਤਾਂ 80-90 ਪੈਸੇ ਰੇਡੀਅਲ ਪਏ ਹੋਏ ਨੇ, ਘੈਂਟ ਟਰੈਕਟਰ ਹੈ। ਤੇ 13 12 ਜਾਂ 13 ਮਾਡਲ ਹੈ ਬਾਈ। ਕੋਈ ਵੀਰ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ, ਜੌਂਡੀਅਰ ਦਾ ਸ਼ੌਕੀਨ। ਇੱਕ 275 ਖੜਾ ਪੀਲੇ ਰਿਮ ਵਾਲਾ, ਟਾਇਰ ਨਵੇਂ ਹੀ ਆ ਬਾਈ ਪਿਛਲੇ ਤਾਂ। ਸ਼ੋਅ ਦਾ ਰੰਗ ਦੇਖ ਲਓ, ਥੋੜਾ ਜਿਹਾ ਹਲਕਾ ਜਿਹਾ ਫਿੱਕਾ ਪਿਆ ਹੋਇਆ, ਠੀਕ ਹੈ ਜੀ। ਟਰੈਕਟਰ ਉੱਦਾਂ ਠੀਕ ਲੱਗਦਾ ਦੇਖਣ ਨੂੰ ਬਾਈ, ਸੁੱਕਾ ਟਰੈਕਟਰ ਆ, ਕੋਈ ਲੀਕੇਜ ਨਹੀਂ ਹੈਗੀ ਟਰੈਕਟਰ ਦੀ। ਤੇ ਰੇਟ ਇਹਦੀ ਮੇਰੇ ਹਿਸਾਬ ਨਾਲ 2 ਲੱਖ 15 ਜਾਂ 20 ਹਜ਼ਾਰ ਡਿਮਾਂਡ ਕਰਦੇ ਨੇ ਟਰੈਕਟਰ ਦੀ। ਬਾਕੀ ਬਾਈ ਰੇਟ ਮੌਕੇ ਤੇ ਹੀ ਹੁੰਦਾ, ਜਿੰਨਾ ਵੀ 15 20 ਹਜ਼ਾਰ ਘਟਣਾ ਵਧਣਾ ਉਹ ਮੌਕੇ ਦੀ ਗੱਲ ਹੈ। ਠੀਕ ਹੈ, ਟਾਇਰ ਜਾਣੀ ਕਿ ਨਵੇਂ ਨੇ ਟਰੈਕਟਰ ਦੇ। 50 50 ਡੀ ਖੜਾ ਜੀ। ਉਹਦੇ ਬਾਅਦ ਇਹ ਵੀ ਟਰੈਕਟਰ ਸੋਹਣਾ ਹੈ ਵੈਸੇ, ਚੱਲਿਆ ਹੋਇਆ ਸੋਹਣਾ ਬਾਈ ਟਰੈਕਟਰ ਇਹ। ਮੈਂ ਤੁਹਾਨੂੰ ਉਹੀ ਕਹਿ ਦੇਵਾਂ ਵੀ ਘੱਟ ਚੱਲਿਆ ਵਾ ਟਰੈਕਟਰ, 5-6 ਹਜ਼ਾਰ ਘੰਟੇ ਚੱਲਿਆ ਹੋਊਗਾ। ਪਰ ਜੌਂਡੀਅਰ ਦਾ ਬਾਈ ਵਿਗੜਦਾ ਕੱਖ ਨਹੀਂ ਹੈਗਾ, ਟਰੈਕਟਰ ਵਧੀਆ ਚੱਲਿਆ ਹੋਵੇ। ਹੈ ਟਰੈਕਟਰ ਓਰੀਜਨਲ ਹੈ, ਮਗਰਾੜ ਮਰੂੜ ਦੇਖੋ ਸਾਰਾ ਕੁਝ, ਰੰਗ ਨਹੀਂ ਉਤਰਿਆ। ਜੌਂਡੀਅਰ ਦੀ ਜੋ ਸਭ ਤੋਂ ਵਧੀਆ ਲੱਗਦੀ ਬਾਈ ਰੰਗ ਦੀ ਕੁਆਲਿਟੀ, ਪੇਂਟ ਕੁਆਲਿਟੀ ਬਹੁਤ ਘੈਂਟ ਆ। ਸਾਰੇ ਟਰੈਕਟਰਾਂ ਨਾਲੋਂ ਪੇਂਟ ਕੁਆਲਿਟੀ ਵਧੀਆ ਇਹਦੀ, ਰੰਗ ਨਹੀਂ ਟਰੈਕਟਰ ਦਾ ਸੌਖਾ ਜਿਹਾ ਖਰਾਬ ਹੁੰਦਾ ਹੈਗਾ। ਠੀਕ ਹੈ ਜੀ। ਇਹਦੀ ਵੀ 370 75 ਇੰਨੀ ਕੁ ਡਿਮਾਂਡ ਆ ਟਰੈਕਟਰ ਦੀ, 370। ਬਾਕੀ ਇਹਦਾ ਵੀ ਰੇਟ ਮੌਕੇ ਤੇ ਹੋ ਜੂ। ਸੋਨਾਲੀਕਾ 750 ਖੜਾ ਜੀ, 575 ਖੜਾ, PB 07 number ਤੇ ਸਰਪੰਚ ਮਾਡਲ। ਠੀਕ ਹੈ ਜੀ। ਬਾਕੀ ਹੋਰ ਟਰੈਕਟਰ ਸਾਡੀ ਏਜੰਸੀਆਂ 'ਚ ਬਹੁਤ ਖੜੇ ਨੇ ਬਾਈ, ਜੇ ਕਿਸੇ ਨੇ ਵੀ ਕੋਈ ਵੀ ਟਰੈਕਟਰ ਲੈਣਾ ਪੁਰਾਣਾ ਤਾਂ ਜਰੂਰ ਕੰਟੈਕਟ ਕਰਿਓ। ਨਵੇਂ ਟਰੈਕਟਰ ਦੇ ਕੋਲ ਹੁੰਦੇ ਹੀ ਨੇ ਬਾਈ। ਟਰੈਕਟਰ ਦੇਖੋ, 1 2 12 13 ਟਰੈਕਟਰ ਸਟਾਕ ਦੇ ਵਿੱਚ ਖੜੇ ਨੇ ਫਿਲਹਾਲ ਦੀ ਘੜੀ, ਤੇ ਸੇਲ ਵੀ ਵਧੀਆ ਬਾਈ, ਇਹੋ ਜਿਹੀ ਗੱਲ ਨਹੀਂ। ਰੋਪੜ ਵਾਲੇ ਸਾਡੇ ਵਧੀਆ ਟਰੈਕਟਰ ਸੇਲ ਕਰ ਰਹੇ ਨੇ ਇਸ ਟਾਈਮ। ਤੇ ਬਾਈ ਬਲੌਗ ਦੇ ਵਿੱਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਕਰਦਿਆ ਕਰੋ ਲਾਈਕ, ਤੇ ਆਪਣੇ ਚੈਨਲ ਨੂੰ Jaggu Mahal ਨੂੰ ਵੀ ਕਰਦਿਆ ਕਰੋ ਸਬਸਕ੍ਰਾਈਬ। ਤੇ ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਪਰਚੇਜ਼ ਕਰਨਾ ਹੁੰਦਾ ਤਾਂ ਜਰੂਰ ਕਨੈਕਟ ਕਰਿਆ ਕਰੋ, ਨੰਬਰ ਥੱਲੇ ਮੈਂਸ਼ਨ ਹੁੰਦਾ ਸਕਰੀਨ ਦੇ। ਤੇ ਬਹੁਤ ਸਾਰੇ ਵੀਰ ਫੋਨ ਕਰਦੇ ਵੀ ਆਪਾਂ ਨੂੰ, ਤੇ ਜਿੱਥੇ ਸੌਦਾ ਬਣਦਾ ਤਾਂ ਬਾਈ ਜਰੂਰ ਲਈਦਾ ਵੀ ਟਰੈਕਟਰ, ਇਦਾਂ ਦੀ ਗੱਲ ਨਹੀਂ। ਠੀਕ ਹੈ ਜੀ। ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਜਦ ਤੱਕ ਲਈ ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ।